ਸਾਰਿਆਂ ਨੂੰ ਮੇਰੇ ਵੱਲੋਂ ਬੜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਕੇਂਦਰ ਸਰਕਾਰ ਦੇ ਲਏ ਫੈਸਲੇ ਜੋ ਕਿਸਾਨਾਂ ਪ੍ਰਤੀ ਲਏ ਆ, ਉਹਦੇ ਦੂਜੇ ਫੈਸਲੇ ਦੀ ਗੱਲ ਕਰਦੇ ਹਾਂ, ਯਾਨੀ ਚਿੱਟੇ ਚੌਲ ਜਿਹੜੇ ਇੰਡੋਨੇਸ਼ੀਆ ਨੂੰ ਐਕਸਪੋਰਟ ਕਰਨੇ ਆ ਤੇ ਉੱਥੇ MOU sign ਕੀਤਾ, ਮੈਮੋਰੈਂਡਮ ਆਫ ਅੰਡਰਸਟੈਂਡਿੰਗ। ਦਰਅਸਲ ਜਦੋਂ ਅਸੀਂ ਦੇਖੀਏ, ਪਿਛਲੇ ਸਾਲ ਚਿੱਟੇ ਚੌਲ, ਪਰਮਲ ਚੌਲਾਂ ਦਾ ਰੌਲਾ ਬਹੁਤ ਪਿਆ ਕਿ ਜਦੋਂ ਫਸਲ ਆਈ ਤਾਂ ਉਦੋਂ ਅੰਨ ਭੰਡਾਰ ਭਰੇ ਪਏ ਸੀ, ਸ਼ੈਲਰ ਭਰੇ ਪਏ ਸੀਗੇ, ਰੱਖਣ ਨੂੰ ਥਾਂ ਹੈ ਨਹੀਂ ਸੀ, ਮੰਡੀਆਂ ਭਰਨੀਆਂ ਸ਼ੁਰੂ ਹੋ ਗਈਆਂ। ਉਧਰ ਅਰੁਣਾਚਲ, ਕਰਨਾਟਕ ਨੇ ਸਾਡੇ ਜਿਹੜੇ ਚੌਲ ਰਿਜੈਕਟ, ਸੈਂਪਲ ਰਿਜੈਕਟ ਕੀਤੇ ਹੈਗੇ ਆ। ਸੋ ਇਹਦੇ ਵਿੱਚ ਜਿਹੜਾ ਅਸੀਂ ਸਮਝੀਏ ਤਾਂ ਉਸ ਵੇਲੇ ਅਕਤੂਬਰ 2024 ਦੇ ਵਿੱਚ ਫੂਡ ਕਾਰਪੋਰੇਸ਼ਨ ਆਫ ਇੰਡੀਆ, FCI ਕੋਲੇ 299 ਲੱਖ ਟਨ ਚੌਲ ਪਿਆ ਸੀਗਾ। ਉਸ ਦੇ ਵਿੱਚੋਂ 102.5 ਲੱਖ ton National Food Security Act ਦੇ ਅੰਡਰ ਜਿਹੜਾ ਰੱਖਣਾ ਜ਼ਰੂਰੀ ਹੈਗਾ। ਬਾਕੀ ਜਿਹੜਾ ਹੈਗਾ 13 ਲੱਖ ਟਨ ਜਿਹੜਾ ਐਸਾ ਚੌਲ ਸੀ ਮਿੱਲਾਂ ਦੇ ਕੋਲ ਪਿਆ ਸੀ, ਯਾਨੀ ਕਿ 299 ਲੱਖ ਟਨ ਦੇ ਵਿੱਚੋਂ 13 ਲੱਖ ਟਨ ਹੋਰ ਪਾ ਲਈਏ ਤਾਂ ਇਹ 312 ਲੱਖ ਟਨ ਹੋ ਗਿਆ। ਉਹਦੇ ਵਿੱਚੋਂ 102.5 ਲੱਖ ਟਨ ਜਿਹੜਾ ਨੈਸ਼ਨਲ ਫੂਡ ਸਿਕਿਉਰਿਟੀ ਲਈ ਚਾਹੀਦਾ ਹੈਗਾ, ਉਹ ਛੱਡ ਕੇ 209.5 ਲੱਖ ਟਨ ਜਿਹੜਾ ਚੌਲ ਸਰਪਲਸ ਉਸ ਟਾਈਮ ਪਿਆ ਸੀ। ਤਾਂ ਸਰਕਾਰ ਨੇ ਕੀ ਕੀਤਾ ਕਿ 23 ਲੱਖ ਟਨ ਜਿਹੜਾ ਚੌਲ ਸੀਗਾ ਉਹ ਐਥਨੋਲ ਤੇ ਡਿਸਟਿਲਰੀ ਵਾਲਿਆਂ ਨੂੰ ਦੇਤੇ, ਉਹਨਾਂ ਨੂੰ ਪ੍ਰੋਸੈਸਿੰਗ ਕਰਕੇ ਬਣਾਉਣ ਨੂੰ, ਠੀਕ ਹੈ। ਉਦੋਂ ਇਲਾਵਾ ਸਾਰੇ ਸੂਬਿਆਂ ਨੂੰ ਇਹ ਕਹਿ ਦਿੱਤਾ ਗਿਆ ਕਿ ਜਿਨ੍ਹਾਂ ਨੇ ਆਪਦੀਆਂ ਸਕੀਮਾਂ ਚਲਾਉਣੀਆਂ ਹੈਗੀਆਂ ਲਈ ਲੋੜ ਹੈਗੀ ਆ, ਉਹ ਸਿੱਧਾ FCI ਤੋਂ ਖਰੀਦ ਸਕਦੇ ਹੈਗੇ ਆ। ਪਰ ਉਸ ਵੇਲੇ ਜਿਹੜਾ ਐਕਸਪੋਰਟ, ਕਿਉਂਕਿ ਪਹਿਲਾਂ ਬੰਦ ਕੀਤੀ ਹੋਈ ਸੀ ਐਕਸਪੋਰਟ, ਕਣਕ ਤੋਂ ਬਾਅਦ ਚੌਲਾਂ ਤੇ ਵੀ ਕਰਤੀ ਸੀ, ਫਿਰ ਟੋਟਾ ਚੌਲਾਂ ਤੇ ਵੀ ਹੋਈ, ਉਹ ਬੜੀ ਲੇਟ ਆ ਕੇ ਖੋਲ੍ਹੀ ਗਈ ਜਦੋਂ ਕਿ ਹਾਲੇ ਹੋਣਾ ਨਹੀਂ। ਉਸੇ ਦੇ ਵਿੱਚ ਜਿਹੜਾ ਹੁਣ ਇਹ MOU sign ਹੋਇਆ ਹੈਗਾ ਕਿ 10 ਲੱਖ ਟਨ ਚੌਲ ਜਿਹੜੇ ਹੈਗੇ ਆ ਉਹ ਇੰਡੋਨੇਸ਼ੀਆ ਨੂੰ ਭੇਜਣੇ ਆ। ਪਰ ਇਹਦੇ 'ਚ ਇੱਕ ਸਮਝਣ ਵਾਲੀ ਗੱਲ ਹੈਗੀ ਹੈ ਕਿ ਜਿਹੜੇ ਇਹ 10 ਲੱਖ ਟਨ ਚੌਲ ਭੇਜਣੇ ਆ, ਇਹ ਸਾਡੇ ਕੇਂਦਰੀ ਭੰਡਾਰ ਚੋਂ ਨਹੀਂ ਭੇਜਣੇ, ਇਹ ਖੁੱਲ੍ਹੀ ਮੰਡੀ ਵਿੱਚੋਂ ਨੈਸ਼ਨਲ ਕੋਆਪਰੇਟਿਵ ਐਕਸਪੋਰਟ ਲਿਮਟਿਡ ਨੂੰ ਕਿਹਾ ਗਿਆ ਕਿ ਉਹ ਇਕੱਠੇ ਖਰੀਦੇਗੀ ਤੇ ਫਿਰ ਇਹ ਭੇਜੇਗੀ, ਯਾਨੀ ਕਿ ਖੁੱਲ੍ਹੀ ਮੰਡੀ ਚੋਂ ਖਰੀਦ ਦੀ ਗੱਲ ਕੀਤੀ ਗਈ ਹੈ। ਪਰ ਇੱਥੇ ਇਹ ਸਮਝਣ ਦੀ ਵੀ ਲੋੜ ਹੈਗੀ ਹੈ ਕਿ ਇਸ ਵਕਤ ਕਿਸਾਨਾਂ ਕੋਲੇ ਤਾਂ ਚੌਲ ਹੈ ਨਹੀਂ ਗੇ, ਸੋ ਇਹਦਾ ਫਾਇਦਾ ਕਿਸਾਨਾਂ ਨੂੰ ਨਹੀਂ ਹੋਣਾ, ਇਹਦਾ ਫਾਇਦਾ ਇਸ ਵਕਤ ਵਪਾਰੀਆਂ ਨੂੰ ਹੋਣਾ, ਕਿਉਂਕਿ ਚੌਲ ਜਿਹੜੇ ਵੀ ਪਏ ਆ ਖੁੱਲ੍ਹੀ ਮੰਡੀ 'ਚ ਉਹਨਾਂ ਕੋਲ ਹੀ ਪਏ ਆ, ਸੋ ਉਹਨਾਂ ਨੂੰ ਇਹ ਫਾਇਦਾ ਹੋਣਾ। ਤੇ ਅਸੀਂ ਕਿਉਂ ਨਹੀਂ ਇਹ ਚੀਜ਼ ਨੂੰ ਦੇਖਿਆ ਕਿ ਇਸ ਵਕਤ ਸਾਨੂੰ ਪਹਿਲੀ ਪ੍ਰਾਇਓਰਟੀ ਸੀ ਕਿ ਅੰਨ ਭੰਡਾਰ ਚੋਂ ਚੀਜ਼ ਭੇਜ ਦਿੰਦੇ, ਸਾਨੂੰ ਜਿਹੜੀ ਦੇਸ਼ ਨੂੰ ਫੋਰਨ ਐਕਸਚੇਂਜ ਦੀ ਲੋੜ ਹੈਗੀ ਆ ਉਹ ਵੀ ਆਉਂਦੀ, ਉਹਦੇ 'ਚੋਂ ਸਟਾਕ ਖਾਲੀ ਹੁੰਦਾ। ਦੂਜੀ ਮੇਰੀ ਇੱਥੇ ਗੱਲ ਹੈਗੀ ਹੈ ਕਿ ਸਾਨੂੰ ਇਹਦੇ 'ਚ ਇੱਕ ਲੌਂਗ ਟਰਮ ਪਲਾਨ ਬਣਾਉਣ ਦੀ ਲੋੜ ਹੈਗੀ ਹੈ ਪੁਖਤਾ, ਕਿਉਂਕਿ ਸਾਨੂੰ ਪਤਾ ਹੈ ਕਿਹੜੇ ਸੂਬੇ ਸਾਡੇ ਜਿਨ੍ਹਾਂ ਦੇ ਕੋਲੇ ਇਨਸ਼ੋਰਡ ਇਰੀਗੇਸ਼ਨ ਹੈ ਕਿ ਉਹਨਾਂ ਕੋਲੇ ਪਾਣੀ ਹੈਗਾ, ਇੰਨੀ ਕੁ ਉਹਨਾਂ ਦੀ ਪੈਦਾਵਾਰ ਹੋਣੀ ਹੈ। ਹਾਂ, 5-10% ਉੱਤੇ ਥੱਲੇ ਹੋ ਜਾਂਦਾ ਮੌਸਮ ਕਰਕੇ, ਉਹ ਅਸੀਂ ਕੱਢ ਸਕਦੇ ਹਾਂ, ਤੇ ਉਨੀ ਕੁ ਪੈਦਾਵਾਰ ਸਾਨੂੰ ਇਨਸ਼ੋਰਡ ਹੈਗੀ ਹੈ। ਉਹਦੇ 'ਚੋਂ ਨੈਸ਼ਨਲ ਫੂਡ ਸਿਕਿਉਰਿਟੀ ਵਾਲਾ ਕੱਢ ਲਈਏ ਕਿ ਕਿੰਨੇ ਚਾਹੀਦੇ ਹੈਗੇ ਆ, ਪੁਰਾਣਾ ਕੀ ਪਿਆ, ਉਹਦੇ ਹਿਸਾਬ ਨਾਲ ਕੱਢ ਕੇ ਕਿਉਂ ਨਹੀਂ ਅਸੀਂ ਪਹਿਲਾਂ ਤੋਂ ਹੀ ਪਲਾਨ ਬਣਾ ਕੇ ਰੱਖਦੇ ਕਿ ਅਸੀਂ ਜਿਹੜੇ ਇਹਨਾਂ ਨੂੰ ਐਕਸਪੋਰਟ ਕਰ ਦਈਏ। ਹੁਣ ਉਹਦੇ ਨਾਲ ਕੀ ਹੋਏਗਾ ਕਿ ਇੱਕ ਤਾਂ ਜਿਹੜਾ ਦੇਸ਼ ਨੂੰ ਵੀ ਉਹ ਫੋਰਨ ਐਕਸਚੇਂਜ ਆਏਗੀ, ਜਿਹਦੇ 'ਚ ਅਸੀਂ ਪਹਿਲਾਂ ਹੀ ਥੁੜਦੇ ਹਾਂ। ਦੂਜਾ, ਜਦੋਂ ਕਿਸਾਨਾਂ ਦੀ ਫਸਲ ਆਉਂਦੀ ਹੈ, ਉਹਨਾਂ ਨੂੰ ਵੀ ਮੁਨਾਫਾ ਹੋਵੇ, ਵਪਾਰੀਆਂ ਨੂੰ ਵੀ ਹੋਵੇ, ਤਾਂ ਕਿ ਸਾਰਿਆਂ ਦਾ ਮੁਨਾਫਾ ਦੇਖਿਆ ਜਾਵੇ, ਇਕੱਲਾ ਇੱਕ ਪਾਸੇ ਨੂੰ ਨਾ ਸੋਚੀਏ। ਸੋ ਇਹਦੀ ਕਿਤੇ ਨਾ ਕਿਤੇ ਸਾਨੂੰ ਲੌਂਗ ਟਰਮ ਦੀ ਲੋੜ ਹੈ। ਉਹਦੇ ਨਾਲ ਸਾਡੀ ਮਾਰਕੀਟ ਵੀ ਬਣੀ ਰਹੇਗੀ। ਜਦੋਂ ਅਸੀਂ ਮਾਰਕੀਟ 'ਚ ਅੱਜ ਬਾਹਰ ਹਟ ਜਾਂਦੇ ਹਾਂ ਕਿਸੇ ਚੀਜ਼ ਤੋਂ ਕਿ ਅੱਜ ਅਸੀਂ ਭੇਜਦੇ, ਉਹ ਕੋਈ ਨਾ ਕੋਈ ਹੋਰ ਸਾਧਨ ਲੱਭਦੇ ਆ ਆਪਦਾ। ਸੋ ਉਸ ਚੀਜ਼ ਤੋਂ ਵੀ ਸਾਨੂੰ ਦੇਖਣ ਦੀ ਲੋੜ ਹੈ ਕਿ ਅਸੀਂ ਆਪਣੀ ਮਾਰਕੀਟ ਇੰਸ਼ੋਰਡ ਰੱਖੀਏ, ਉਹਨਾਂ ਨੂੰ ਕੁਛ ਨਾ ਕੁਛ ਭੇਜਦੇ ਰਹੀਏ ਹਰ ਸਾਲ, ਤਾਂ ਕਿ ਸਾਡੀਆਂ ਚੀਜ਼ਾਂ ਜੁੜੀਆਂ ਰਹਿਣ, ਇੰਟੈਕਟ ਰਹਿਣ। ਸੋ ਕਿਤੇ ਨਾ ਕਿਤੇ ਸਾਨੂੰ ਇੱਕ ਇਹਦੇ 'ਚ ਲੌਂਗ ਟਰਮ ਐਕਸਪੋਰਟ ਪਾਲਿਸੀ ਦੀ ਲੋੜ ਹੈਗੀ ਹੈ, ਉਹ ਬਣਾਉਣ ਦੀ ਲੋੜ ਹੈ। ਸੋ ਮੇਰੀ ਉਮੀਦ ਹੈ ਕਿ ਸਰਕਾਰ ਇਸ ਵੱਲ ਧਿਆਨ ਦੇ ਕੇ ਸਾਰਿਆਂ ਦੇ ਫਾਇਦੇ ਦੀ ਗੱਲ ਕਰੇਗੀ। ਧੰਨਵਾਦ।